ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚਲੋ ਅੱਜ ਆਪਾਂ ਤੁਹਾਨੂੰ ਕਰਾਉਣੇ ਆ ਧਾਰਮਿਕ ਸਥਾਨ ਦੇ ਦਰਸ਼ਨ। ਕੈਮਰਾ ਕੂਮਰਾ ਕਰ ਲਿਆ ਦਾ ਸੈੱਟ। ਅੱਜ ਆਪਾਂ ਆਏ ਹਾਂ ਗੁਰਦੁਆਰਾ ਬੇਰ ਸਾਹਿਬ ਜੀ ਮੱਥਾ ਟੇਕਣ ਗੁਰੂ ਨਾਨਕ ਦੇਵ ਜੀ ਦੇ ਘਰੇ, ਤੇ ਸੁਲਤਾਨਪੁਰ ਲੋਧੀ ਵਿਖੇ ਇਹ ਗੁਰਦੁਆਰਾ ਹੈਗਾ। ਤੇ ਪਹਿਲਾਂ ਪੀਂਦੇ ਆਪਾਂ ਬਾਬਾ ਜੀ ਤੋਂ ਗਰਮੀ 'ਚ ਠੰਡਾ ਠੰਡਾ ਪਾਣੀ ਲੈ ਕੇ, ਠੰਡੇ ਜਲ ਦੀ ਸੇਵਾ ਨਿਭਾਈ ਜਾ ਰਹੀ ਹੈ ਜੀ। ਚਲੋ ਹੁਣ ਆਪਾਂ ਇੱਥੋਂ ਲੈ ਕੇ ਪੀਂਦੇ ਹਾਂ ਠੰਡਾ ਠੰਡਾ ਪਾਣੀ, ਫਿਰ ਦੇਖਦੇ ਹਾਂ, ਫਿਰ ਘੁਮਾਉਂਦੇ ਹਾਂ ਤੁਹਾਨੂੰ ਵੀ ਨਾਲ ਗੁਰਦੁਆਰਾ ਤੇ ਆਪ ਵੀ ਘੁੰਮਦੇ ਹਾਂ ਜੀ। ਵੀਡੀਓ ਤਾਂ ਸਾਡੇ ਤੋਂ ਜ਼ਿਆਦਾ ਬਣੀ ਨਹੀਂ, ਅਸੀਂ ਥੋੜ੍ਹੀ ਥੋੜ੍ਹੀ ਬਣਾਈ, ਕਿਉਂਕਿ ਫਿਰ ਬਾਬਾ ਜੀ ਦੇ ਮੱਥਾ ਵਗੈਰਾ ਵੀ ਟੇਕਣਾ ਹੁੰਦਾ ਨਾ, ਮੱਥਾ ਟੇਕਣਾ ਹੁੰਦਾ ਵਾ, ਫਿਰ ਉਹ ਗੱਲ ਜਿਹੀ ਨਹੀਂ ਬਣਦੀ, ਧਿਆਨ ਵੀਡੀਓ 'ਚ ਰਹਿੰਦਾ। ਫਿਰ ਅਸੀਂ ਥੋੜ੍ਹੀ ਥੋੜ੍ਹੀ ਬਣਾ ਲਈ ਜਿੰਨੀ ਕੁ ਬਣੀ, ਜੇਬ 'ਚ ਫੋਨ ਪਾ ਕੇ ਅਤੇ ਵੋਇਸ ਓਵਰ ਲਾ ਦਿੱਤਾ ਉੱਤੇ। ਅਤੇ ਆਪਾਂ ਹੁਣ ਪਾਣੀ ਪੀ ਕੇ ਅਤੇ ਇੱਧਰਲੀ ਸਾਈਡ ਬੀਬੀਆਂ ਖੜ੍ਹੀਆਂ, ਉਹਨਾਂ ਨੂੰ ਫੜਾਤੇ ਆਪਾਂ ਪਾਣੀ ਵਾਲੇ ਬਰਤਨ। ਚਲੋ ਜੀ ਹੁਣ ਆਪਾਂ ਅੱਗੇ ਜਾਂਦੇ ਹਾਂ, ਹੱਥ ਧੋ ਲਏ ਆ, ਹੱਥ ਧੋਣ ਗਏ ਹੋਏ ਆ ਇੱਧਰ। ਅਤੇ ਆਹ ਪਾਰਕਿੰਗ ਸਾਈਡ ਏਰੀਆ 'ਚ ਧੁੱਪ ਵੀ ਬਹੁਤ ਜ਼ਿਆਦਾ ਧੁੱਪ ਪੈ ਰਹੀ ਸੀ। ਉੱਧਰ ਅਸੀਂ ਜੋੜਾ ਸਾਹਿਬ ਜਮ੍ਹਾਂ ਕਰਾ ਦਿੱਤੇ। ਚਲੋ ਜੀ ਆਓ ਜੀ, ਹੁਣ ਆਪਾਂ ਅੱਗੇ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰੀ ਕਰਨ ਲੱਗੇ ਹਾਂ। ਦੇਖਦੇ ਹਾਂ ਹੁਣ ਆਪਾਂ ਕੀ ਕਰਦੇ ਹਾਂ, ਕਿਹੜੀ ਮਾਤਾ ਭੈਣ ਨੇ ਉਹਦਾ ਫੋਨ 'ਤੇ ਚਾਬੀਆਂ ਐ ਰੱਖਤੀਆਂ। ਇੱਧਰਲੀ ਸਾਈਡ ਫੋਨ 'ਤੇ ਚਾਬੀਆਂ ਰੱਖ ਕੇ ਕੋਈ ਗਿਆ ਚਲਾ, ਗਲਤ ਗੱਲ ਆ, ਚਾਹੇ ਕੋਈ ਚੱਕ ਕੇ ਲੈ ਜਾਏ ਇੱਕ ਸਕਿੰਟ ਵਿੱਚ। ਫਿਰ ਬਾਅਦ ਵਿੱਚ ਉਹਨਾਂ ਦੀ ਸ਼ਾਇਦ ਮੈਨੂੰ ਲੱਗਦਾ ਸਕੂਟਰੀ ਵਗੈਰਾ ਦੀ ਚਾਬੀ ਵੀ ਸੀ ਅਤੇ ਫੋਨ ਵੀ ਸੀ, ਉੱਥੇ ਰੱਖ ਕੇ ਗਏ ਚਲੇ ਥੰਮ ਜਿਹੇ 'ਤੇ। ਚਲੋ ਕੋਈ ਗੱਲ ਨਹੀਂ, ਵਾਹਿਗੁਰੂ ਜੀ ਦਾ ਘਰ ਆ, ਰੱਬ ਖੈਰ ਕਰੂ। ਅਤੇ ਇੱਧਰਲੀ ਸਾਈਡ ਹੁਣ ਆਪਾਂ ਚੱਲੇ ਹਾਂ ਇਸ਼ਨਾਨ ਕਰ ਤਲਾਅ ਦੇ ਉੱਤੇ ਪੰਜ ਇਸ਼ਨਾਨਾਂ ਕਰਨ। ਚਲੋ ਜੀ ਆਪਾਂ ਵੇਖ ਕੇ ਆਉਂਦੇ ਹਾਂ, ਉੱਥੇ ਵਧੀਆ ਵਧੀਆ ਫਿਸ਼ ਵੀ ਹੁੰਦੀਆਂ ਵਾ ਹੈ ਨਾ। ਅਤੇ ਅੱਜ ਦਾ ਪਤਾ ਨਹੀਂ ਕਿਉਂ ਅੱਜ ਗਰਮੀ ਵੀ, ਗਰਮੀ ਪਹਿਲਾਂ ਤਾਂ ਘੱਟ ਗਈ ਸੀ ਬਾਰਿਸ਼ ਹੋਣ ਕਰਕੇ, ਅੱਜ ਫਿਰ ਬਹੁਤ ਜ਼ਿਆਦਾ ਗਰਮੀ ਸੀ, ਹੱਦ ਤੋਂ ਵੱਧ ਕੇ ਗਰਮੀ ਜ਼ਿਆਦਾ ਮਹਿਸੂਸ ਹੋ ਰਹੀ ਸੀਗੀ। ਚਲੋ ਆਪਾਂ ਹੁਣ ਤੁਰਦੇ ਚੱਲੇ ਇੱਧਰ ਤਲਾਬ ਵਾਲੀ ਸਾਈਡ। ਇੱਧਰ ਪ੍ਰਸ਼ਾਦ ਮਿਲਦਾ ਵਾ, ਬਾਬਾ ਜੀ ਦੀ ਦੇਗ ਕਰਾਉਣੀ ਹੋਵੇ ਤੇ ਇੱਧਰੋਂ ਪ੍ਰਸ਼ਾਦ ਦੀ ਦੇਗ ਬਣ ਮਿਲਦੀ ਆ, ਅਤੇ ਇੱਧਰ ਸਾਹਮਣੇ ਤਲਾਬ ਆ। ਸੁਲਤਾਨਪੁਰ ਲੋਧੀ ਵਿੱਚ ਗੁਰਦੁਆਰੇ ਕਹਿੰਦੇ ਬਹੁਤ ਜ਼ਿਆਦਾ ਵਾ ਨਾ, ਬੇਬੇ ਨਾਨਕੀ ਜੀ ਦਾ ਗੁਰਦੁਆਰਾ ਵੀ ਆ। ਚਲੋ ਜੀ ਪਹਿਲੋਂ ਬਾਬਾ ਜੀ ਦੇ ਮੱਥਾ ਟੇਕਿਆ ਨਿਸ਼ਾਨ ਸਾਹਿਬ ਜੀ ਦੇ। ਮੱਥਾ ਟੇਕਣ ਤੋਂ ਬਾਅਦ ਤੇ ਹੁਣ ਆਪਾਂ ਲੈਣ ਲੱਗੇ ਹਾਂ ਅੰਦਰ ਐਂਟਰੀ, ਤੇ ਫੋਨ ਨੂੰ ਪਾਓ ਜੇਬ ਵਿੱਚ। ਚਲੋ ਹੁਣ ਤੁਰਦੇ ਚੱਲੋ, ਤੁਰਦੇ ਚੱਲੋ। ਚਲੋ ਜੀ, ਚਲੋ ਤੁਹਾਨੂੰ ਵੀ ਕਰਾਉਣੇ ਅੱਜ ਦਰਸ਼ਨ ਬਾਬਾ ਜੀ ਦੇ ਅੰਦਰੋਂ। ਵਾਹਿਗੁਰੂ ਜੀ ਸਤਿਨਾਮ। ਆਪਾਂ ਟੇਕ ਲਿਆ ਮੱਥਾ ਤੇ ਬਾਹਰ ਆਪਾਂ ਆ ਗਏ ਬੇਰ ਸਾਹਿਬ ਕੋਲੇ। ਬੇਰ ਸਾਹਿਬ ਦੇ ਉੱਤੇ ਜਗ੍ਹਾ ਜਗ੍ਹਾ ਤੇ ਲਿਖ ਕੇ ਲਾਇਆ ਸੀ ਕਿ ਬੇਰ ਸਾਹਿਬ ਦੀ ਪਵਿੱਤਰਤਾ ਨੂੰ ਮੁੱਖ ਰੱਖਦੇ ਹੋਏ ਮਤਲਬ ਕਿ ਇੱਥੇ ਹੱਥ ਨਾ ਲਗਾਓ, ਹੈ ਨਾ। ਗਲਤ ਗੱਲ ਆ ਯਾਰ, ਨਹੀਂ ਲਗਾਉਣੇ ਚਾਹੀਦੇ ਹੱਥ। ਆਪਾਂ ਕਿੰਨੀ ਸੰਗਤ ਜਾਂਦੇ ਹਾਂ ਤੇ ਬੇਰ ਸਾਹਿਬ ਜੀ ਇੱਕ ਹੀ ਆ, ਹੈ ਨਾ। ਦਿਨ 'ਚ ਹਜ਼ਾਰਾਂ ਲੋਕ ਆਉਂਦੇ ਹੋਣਗੇ।
ਅਤੇ ਵਾਰ ਵਾਰ ਹੱਥ ਲਗਾਵਾਂਗੇ ਤਾਂ ਉਹ ਖਰਾਬ ਹੁੰਦੀ ਉਹਦੀ ਵਿਚਾਰੇ ਦੀ, ਹੈ ਨਾ। ਕਹਿੰਦੇ ਇੱਕ ਵਾਰ ਇੱਥੇ ਕੱਟ ਕਰ ਦਿੱਤਾ ਸੀ, ਕਟਿੰਗ ਕਰਤੀ ਸੀ ਜੀ। ਚਲੋ ਜੀ, ਹੁਣ ਆਪਾਂ ਇੱਥੇ ਖੋਲ੍ਹ ਕੇ ਅੰਦਰ ਭੋਰਾ ਸਾਹਿਬ ਜੀ ਦੇ ਦਰਸ਼ਨ ਕਰਦੇ ਹਾਂ ਅੰਦਰ। ਇੱਥੇ ਸੰਗਤਾਂ ਪਾਠ ਕਰ ਰਹੀਆਂ ਵਾ ਅਤੇ ਬਾਹਰੋਂ ਬੇਰ ਸਾਹਿਬ ਤਾਂ ਕਹਿੰਦੇ ਉੱਥੋਂ ਖੂਨ ਨਿਕਲਣ ਲੱਗ ਗਿਆ ਸੀਗਾ। ਜਿਹੜੇ ਉੱਤੇ ਸਾਫੇ ਜਿਹੇ ਬੰਨੇ ਉਹਨਾਂ ਨਾਲ ਵੀ ਸ਼ਾਇਦ ਕੁਛ ਲੱਗਾ ਹੋਇਆ ਸੀਗਾ, ਬਲੱਡ ਜਿਹਾ ਇੱਦਾਂ ਦਾ ਟੈਪ ਦਾ। ਅਤੇ ਇਹ ਅੰਦਰੋਂ ਆ ਗਏ ਆਪਾਂ ਭੋਰਾ ਸਾਹਿਬ ਜੀ। ਇੱਥੇ ਸੰਗਤਾਂ ਪਾਠ ਕਰ ਰਹੀਆਂ ਵਾ ਬੈਠ ਕੇ ਗੁਰੂ ਜੀ ਦਾ ਧਿਆਨ ਧਰ ਕੇ, ਵਾਹਿਗੁਰੂ ਜੀ ਦਾ। ਤੇ ਆਪਾਂ ਟੇਕੀਏ ਮੱਥਾ ਸੇ। ਚਲੋ ਅੱਗੇ ਚੱਲੋ ਹੁਣ। ਇਹ ਸਾਰੀ ਸੰਗਤ ਬੈਠੀ ਹੋਈ ਇੱਥੇ ਪਾਠ ਕਰ ਰਹੀ ਆ। ਹੁਣ ਆਪਾਂ ਬਾਹਰ ਨੂੰ ਐਂਟਰੀ ਲੈਣ ਲੱਗੇ ਹਾਂ ਭੋਰਾ ਸਾਹਿਬ ਜੀ ਤੋਂ। ਪਹਿਲੋਂ ਇਹ ਸਾਰੀ ਜੁਆਇੰਟ ਹੀ ਹੁੰਦੀ ਸੀ, ਇਹਦੇ ਵਿੱਚ ਦੀ ਨਿਕਲ ਕੇ ਨਾ ਜਾਂਦੇ ਹੁੰਦੇ ਸੀ ਉੱਧਰ ਬਾਹਰ ਨੂੰ ਭੋਰਾ ਸਾਹਿਬ ਨੂੰ। ਪਹਿਲਾਂ ਜੋਤ ਵੀ ਇੱਥੇ ਲੱਗਦੀ ਸੀ, ਹੁਣ ਜੋਤ ਦਾ ਵੀ ਪ੍ਰੋਗਰਾਮ ਬਾਹਰ ਕਰ ਦਿੱਤਾ ਵਾ। ਅੱਛਾ ਜੀ, ਹੁਣ ਜੋਤ ਵੀ ਇੱਥੇ ਲੱਗਣ ਲੱਗ ਗਈ। ਸੰਗਤਾਂ ਝਾੜੂ ਮਾਰ ਰਹੀਆਂ, ਸਫਾਈ ਕਰ ਰਹੀਆਂ ਵਾ। ਵਾਹਿਗੁਰੂ ਜੀ। ਤੇ ਜੋਤ ਨੂੰ ਮੱਥਾ ਟੇਕਿਆ। ਚਲੋ ਜੀ, ਹੁਣ ਆਪਾਂ ਬੇਰ ਸਾਹਿਬ ਨੂੰ ਮੱਥਾ ਟੇਕਦੇ ਹਾਂ। ਇਹ ਵਧੀਆ ਕੀਤਾ ਉਹਨਾਂ ਨੇ, ਕਵਰ ਕੀਤਾ ਹੋਇਆ ਸਾਰੇ ਬੇਰ ਸਾਹਿਬ ਨੂੰ ਇੱਕ ਜਗ੍ਹਾ ਦੇ ਉੱਤੋਂ ਤਾਂ ਜਿੱਥੋਂ ਲੋਕ ਜ਼ਿਆਦਾ ਹੱਥ ਲੱਗਦਾ ਸੀ, ਨੀਵਾਂ ਸੀ, ਉਹਦੇ ਉੱਤੇ ਉਹਨਾਂ ਨੇ ਕੋਈ ਅਲਮੂਨੀਅਮ ਦਾ ਲਗਾ ਦਿੱਤਾ ਬਸ, ਸਿਲਵਰ ਸਿਲਵਰ ਦਾ ਉੱਤੇ ਪਰਤ ਜਿਹੀ ਚੜ੍ਹਾ ਦਿੱਤੀ ਹੈ। ਚਲੋ ਜੀ, ਹੁਣ ਆਪਾਂ ਜਾਂਦੇ ਅੱਗੇ। ਬਹੁਤ ਵਧੀਆ ਜਗ੍ਹਾ ਬਣੀ ਹੋਈ ਆ ਬਾਬਾ ਜੀ ਦੀ। ਇੱਦੋਂ ਬਾਅਦ 'ਚ ਆਪਾਂ ਮੱਥਾ ਟੇਕ ਕੇ ਬਾਹਰ ਚੱਲੇ ਹਾਂ। ਬਾਹਰ ਜਾਣ ਤੋਂ ਬਾਅਦ ਹੁਣ ਪਹਿਲਾਂ ਆਪਾਂ ਲਵਾਂਗੇ ਪ੍ਰਸ਼ਾਦ ਬਾਬਾ ਜੀ ਦਾ। ਇੱਥੇ ਸਾਰੀਆਂ ਸੰਗਤਾਂ ਆਈ ਜਾ ਰਹੀਆਂ ਵਾ। ਅਤੇ ਆਹ ਦੇਖੋ, ਬਾਬਾ ਲਿਖ ਕੇ ਲਾਇਆ, ਬਟ ਲੋਕ ਨਹੀਂ ਹਟਦੇ ਨਾ ਹੱਥ ਲਗਾਉਣ ਨੂੰ, ਫਿਰ ਲਾ ਦਿੰਦੇ ਬਾਰ ਬਾਰ। ਪਰ ਉਹਨਾਂ ਨੇ ਆਪਦੇ ਜਣੀਓ ਬਹੁਤ ਵਧੀਆ ਪ੍ਰਬੰਧ ਕੀਤੇ ਵੀ ਕਿਸੇ ਦਾ ਹੱਥ ਨਾ ਲੱਗੇ। ਉਹ ਉੱਤੇ ਉਹਨਾਂ ਨੇ ਸਾਰਾ ਉਹਦੇ ਨਾਲ ਕਵਰ ਕਰ ਦਿੱਤਾ ਸੀ। ਅੱਗੇ ਤੋਂ ਅੱਗੇ ਚੱਲੋ ਜੀ, ਉੱਧਰ ਹੈਗੀ ਹੈ ਦੀਵਾਨ ਹਾਲ ਅਤੇ ਇੱਥੋਂ ਆਪਾਂ ਹੁਣ ਲੈ ਲੈਣਾ ਬਾਬਾ ਜੀ ਦਾ ਪ੍ਰਸ਼ਾਦ। ਪ੍ਰਸ਼ਾਦ ਵਾਸਤੇ ਬਾਹਰ ਜਗ੍ਹਾ ਬਣੀ ਹੋਈ ਆ। ਚਲੋ ਜੀ, ਸੰਗਤਾਂ ਹੌਲੀ ਹੌਲੀ ਅੱਗੇ ਵਧੀ ਜਾ ਰਹੀਆਂ ਅਤੇ ਆਪਾਂ ਵੀ ਲੈ ਲਿਆ ਦੇਗ ਦਾ ਪ੍ਰਸ਼ਾਦ। ਚਲੋ ਹੁਣ ਆਪਾਂ ਚੱਲਦੇ ਹਾਂ ਅੱਗੇ, ਤੁਹਾਨੂੰ ਅੱਗੇ ਦਿਖਾਉਂਦੇ ਹਾਂ ਬਾਬਾ ਜੀ ਨੇ ਦਿੱਤਾ ਪ੍ਰਸ਼ਾਦ। ਚਲੋ ਜੀ, ਆਪਾਂ ਖਾ ਵੀ ਲਈਏ ਹਨਾ ਨਾਲ ਦੀ ਨਾਲ, ਬਾਅਦ 'ਚ ਹੱਥ ਧੋ ਲਾਂਗੇ। ਹਾਂਜੀ, ਇਸ ਤੋਂ ਬਾਅਦ ਅਸੀਂ ਜਾਂਦੇ ਹਾਂ ਜੀ ਲੰਗਰ ਹਾਲ ਵੱਲ ਨੂੰ। ਨਹੀਂ, ਲੰਗਰ ਹਾਲ ਵੱਲ ਨੂੰ ਨਹੀਂ ਜਾਂਦੇ, ਪਹਿਲਾਂ ਉੱਧਰ ਜਾਂਦੇ ਹਾਂ ਹਨਾ ਵੇਈ ਦਰਿਆ 'ਤੇ। ਉਹ ਬਹੁਤ ਵਧੀਆ ਸਫਾਈ ਕੀਤੀ ਸੰਤ ਸੀਚੇਵਾਲ ਸਾਹਿਬ ਜੀ ਵਾਲਿਆਂ ਨੇ, ਉਹਨਾਂ ਨੇ ਸਫਾਈ ਕਰਾਈ ਉਸ ਜਗ੍ਹਾ ਦੀ ਬਹੁਤ ਵਧੀਆ ਤਰੀਕੇ ਦੇ ਨਾਲ। ਚਲੋ ਜੀ, ਉੱਧਰ ਦੇਖ ਕੇ ਆਉਂਦੇ ਹਾਂ ਕਿੱਦਾਂ ਵਾ। ਇਹ ਛੋਟਾ ਜਿਹਾ ਬੱਚਾ ਅੱਗੇ ਅੱਗੇ ਜਾ ਰਿਹਾ, ਉਹਦੇ ਉੱਪਰ ਸਾਫਾ ਦਿੱਤਾ ਹੋਇਆ ਧੁੱਪ ਤੋਂ ਬਚਾਉਣ ਦੇ ਲਈ। ਗਰਮੀ ਬਹੁਤ ਜ਼ਿਆਦਾ ਸੀ ਨਾ, ਬਹੁਤ ਜ਼ਿਆਦਾ। ਸੰਗਤ ਵੀ ਇਸੇ ਗਰਮੀ ਕਰਕੇ ਸ਼ਾਇਦ ਘੱਟ ਸੀ ਅੱਜ, ਉੱਦਾਂ ਅਦਰਵਾਈਜ਼ ਅੱਗੇ ਬਹੁਤ ਜ਼ਿਆਦਾ ਭੀੜ ਹੁੰਦੀ ਆ, ਬਹੁਤ ਜ਼ਿਆਦਾ ਲੋਕ ਇੱਥੇ ਹੁੰਦੇ ਆ ਨਾ। ਤਾਂ ਗਰਮੀ ਦਾ ਕੁਛ ਨਾ ਕੁਛ ਮੌਸਮ ਦਾ ਪ੍ਰਭਾਵ ਜ਼ਰੂਰ ਪੈਂਦਾ ਵਾ। ਇੱਕ ਜਦੋਂ ਵੀ ਲੋਕ ਆਉਣਾ ਪਸੰਦ ਕਰਦੇ ਜਾਂ ਸੁਬਾਹ ਸੁਬਾਹ ਆਉਂਦੇ ਆ ਅਤੇ ਜਾਂ ਸ਼ਾਮ ਜਿਹੇ ਨੂੰ ਆਉਂਦੇ ਆ, ਅਤੇ ਅਸੀਂ ਤਾਂ ਸਿਖਰ ਦੁਪਹਿਰੇ ਸਿਖਰ ਦੁਪਹਿਰੇ ਤੁਰ ਪਏ ਹੈ ਨਾ, ਤੱਕੜ ਦੁਪਹਿਰ ਲੱਗੀ ਹੋਈ ਸੀ। ਇੱਧਰ ਜਿਹੜੀ ਵੇਈ ਨਦੀ ਦੀ ਸਫਾਈ ਕਰਾਈ ਆ ਨਾ ਸੰਤ ਸੀ ਸੰਤ ਸੀਚੇਵਾਲ ਸਾਹਿਬ ਜੀ ਨੇ, ਉਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਹੈ ਨਾ। ਮਹਾਂਪੁਰਖ ਉੱਪਰ ਤੋਂ ਉੱਪਰ ਵੀ ਪਏ ਆ ਜਿਹੜੇ ਕਿ ਸਮਾਜ ਸੁਧਾਰਕ ਵੀ ਆ। ਸਾਰੇ ਮਹਾਂਪੁਰਖ ਮਾੜੇ ਨਹੀਂ ਹੁੰਦੇ ਗੇ, ਸਾਰੇ ਬਾਬੇ ਮਾੜੇ ਨਹੀਂ ਹੁੰਦੇ ਗੇ। ਕੁਛ ਕੁ ਆਪਣੇ ਸਮਾਜ ਨੂੰ ਸੰਭਾਲਣ ਦੇ ਲਈ ਬਹੁਤ ਵਧੀਆ ਕੰਮ ਕਰਦੇ ਆ। ਹੁਣ ਇੱਧਰ ਆ ਗਏ ਆਪਾਂ ਲੰਗਰ ਹਾਲ ਵਾਲੀ ਸਾਈਡ ਦੇ ਉੱਤੇ। ਹੁਣ ਆਪਾਂ ਛਕਦੇ ਹਾਂ ਪ੍ਰਸ਼ਾਦ।